ਦੋਸਤੋ, ਜੇਕਰ ਤੁਹਾਨੂੰ ਤੁਹਾਡੇ ਮੋਬਾਈਲ ਤੇ ਕਿਤੇ ਵੀ ਬੈਠੇ ਕੁਝ ਵੀ ਕਰਦਿਆਂ ਨਾਲ ਦੀ ਨਾਲ ਪੰਜ ਹਜ਼ਾਰ ਰੁਪਇਆ ਰੋਜ਼ ਕਮਾਉਣ ਦਾ ਮੌਕਾ ਮਿਲ ਜਾਵੇ ਤਾਂ ਫਿਰ ਹੋ ਜੂਗੀ ਨਾ ਬੱਲੇ ਬੱਲੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਜੀ ਹਾਂ ਦੋਸਤੋ, ਅਜਿਹਾ ਮੌਕਾ ਮੈਨੂੰ ਮੇਰੇ WhatsApp ਦੇ ਉੱਪਰ ਮਿਲਿਆ ਏ, ਰੋਜ਼ਾਨਾ ਪੰਜ ਹਜ਼ਾਰ ਰੁਪਏ ਕਮਾਉਣ ਦਾ ਮੌਕਾ, ਅਤੇ ਇਹੀ ਤਜਰਬਾ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਅਤੇ ਜੇਕਰ ਤੁਹਾਨੂੰ ਕਦੇ ਅਜਿਹਾ ਮੌਕਾ ਨਹੀਂ ਮਿਲਿਆ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਅਤੇ ਨਾਲ ਦੀ ਨਾਲ ਜੇਕਰ ਤੁਹਾਨੂੰ ਅਜਿਹਾ ਮੌਕਾ ਕਦੇ ਮਿਲਿਆ ਹੈ ਤਾਂ ਫਿਰ ਤੁਸੀਂ ਵੀ ਆਪਣਾ ਤਜਰਬਾ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਓ ਦੋਸਤੋ, ਕਿਉਂਕਿ ਤੁਹਾਡੇ ਕੋਲ ਜਿਹੜੀ ਜਾਣਕਾਰੀ ਹੈ ਉਹ ਜਾਣਕਾਰੀ ਹੋਰਾਂ ਨੂੰ ਵੀ ਮਿਲ ਜਾਵੇ ਤਾਂ ਬਹੁਤ ਬਿਹਤਰ ਹੁੰਦਾ ਹੈ, ਕਿਉਂਕਿ ਜਾਣਕਾਰੀ ਅਤੇ ਜਾਗਰੂਕਤਾ ਬਹੁਤ ਜ਼ਰੂਰੀ ਹੁੰਦੀ ਹੈ ਅਤੇ ਜਾਣਕਾਰੀ ਦੀ ਅਣਹੋਂਦ ਹੋਣ ਦੇ ਨਾਲ ਕੋਈ ਨਾ ਕੋਈ ਨੁਕਸਾਨ ਹੋਣਾ ਤਾਂ ਲਗਭਗ ਤੈਅ ਹੀ ਹੁੰਦਾ ਹੈ। ਅਤੇ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਜਾਣਕਾਰੀ ਹੋਵੇ ਤਾਂ ਫਿਰ ਤੁਹਾਡੀ ਤਾਂ ਬੱਲੇ ਬੱਲੇ ਹੋਵੇਗੀ ਹੀ। ਸੋ ਅੱਜ ਕੱਲ੍ਹ ਪੈਸਾ ਕਮਾਉਣਾ ਹਰੇਕ ਵਿਅਕਤੀ ਦੀ ਲੋੜ ਹੈ, ਪੈਸਾ ਹਰੇਕ ਵਿਅਕਤੀ ਦੀ ਜ਼ਰੂਰਤ ਹੈ ਅਤੇ ਹਰੇਕ ਵਿਅਕਤੀ ਇਹ ਵੀ ਚਾਹੁੰਦਾ ਹੈ ਕਿ ਸੌਖੇ ਤਰੀਕੇ ਦੇ ਨਾਲ ਪੈਸੇ ਕਮਾ ਲਿੱਤੇ ਜਾਣ। ਅਤੇ ਜੇਕਰ ਤੁਹਾਨੂੰ ਅਜਿਹਾ ਕੋਈ ਸੌਖੇ ਤਰੀਕੇ ਨਾਲ ਪੈਸੇ ਕਮਾਉਣ ਦਾ ਮੌਕਾ ਮਿਲਦਾ ਹੈ ਅਤੇ ਫਿਰ ਉਹ ਮੌਕਾ ਜੇਕਰ ਜੈਨੂਅਨ ਹੈ ਤਾਂ ਫਿਰ ਤੁਹਾਡੀ ਬੱਲੇ ਬੱਲੇ ਹੋਵੇਗੀ ਹੀ ਹੋਵੇਗੀ। ਪਰੰਤੂ ਕਈ ਵਾਰ ਅਜਿਹੇ ਮੌਕੇ ਧੋਖਾਧੜੀ ਕਰਨ ਵਾਲੇ ਕੁਝ ਇਨਸਾਨਾਂ ਦੇ ਵੱਲੋਂ ਵੀ ਦਿੱਤੇ ਜਾ ਸਕਦੇ ਹੈ। ਸੋ ਸਾਨੂੰ ਸਾਵਧਾਨ ਹੋਣਾ ਵੀ ਬਹੁਤ ਜ਼ਰੂਰੀ ਹੈ ਅਤੇ ਸਾਨੂੰ ਜਾਗਰੂਕ ਹੋਣਾ ਵੀ ਬਹੁਤ ਜ਼ਰੂਰੀ ਹੈ। ਤਾਂ ਫਿਰ ਮੈਨੂੰ ਕਿਸ ਤਰ੍ਹਾਂ ਦਾ ਮੌਕਾ ਮਿਲਿਆ, ਮੈਂ ਤੁਹਾਡੇ ਨਾਲ ਆਪਣਾ ਤਜਰਬਾ ਸਾਂਝਾ ਕਰਨ ਲੱਗਿਆ। ਤੁਹਾਨੂੰ ਆਪਣੇ ਮੋਬਾਈਲ ਦੀ ਸਕਰੀਨ ਦੇ ਉੱਤੇ ਜਾ ਕੇ, ਆਪਣੇ WhatsApp ਦੇ ਵਿੱਚ ਜਾ ਕੇ ਮੈਂ ਤੁਹਾਨੂੰ ਦਿਖਾਉਂਦਾ ਕਿ ਕਿਸ ਤਰ੍ਹਾਂ ਮੈਨੂੰ ਮੌਕਾ ਮਿਲਿਆ ਸੀ ਅਤੇ ਕਿਸ ਤਰ੍ਹਾਂ ਮੈਂ ਉੱਥੋਂ ਪੈਸੇ ਕਮਾ ਸਕਦਾ ਹਾਂ। ਪਰੰਤੂ ਉਸ ਤੋਂ ਪਹਿਲਾਂ ਫਟਾਫਟ ਕਰ ਦਿਓ ਇਸ ਵੀਡੀਓ ਨੂੰ Like ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀਆਂ ਖਬਰਾਂ, ਸਾਡੀ ਵੀਡੀਓ, ਸਾਡੀ ਪੋਸਟਾਂ ਨੂੰ Bai G Punjabi dot in website ਦੇ ਉੱਪਰ ਜਾ ਕੇ ਵੀ ਦੇਖ ਸਕਦੇ ਹੋ। ਦੋਸਤੋ, ਇਹ ਮੇਰੀ WhatsApp application ਹੈ। ਮੈਂ ਇੱਕ ਵਾਰੀ ਫੇਰ ਤੁਹਾਨੂੰ ਦੁਹਰਾਉਣਾ ਚਾਹੂੰਗਾ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋਕਾਂ ਦਾ ਵੀ ਫਾਇਦਾ ਹੋ ਸਕੇ। ਕਿਸੇ ਵਿਅਕਤੀ ਦੇ ਵੱਲੋਂ WhatsApp ਦੇ ਵਿੱਚ ਇੱਕ ਗਰੁੱਪ ਬਣਾਇਆ ਗਿਆ ਅਤੇ ਉਸ ਗਰੁੱਪ ਦੇ ਵਿੱਚ ਮੈਨੂੰ ਐਡ ਕੀਤਾ ਗਿਆ ਅਤੇ ਐਡ ਕਰਕੇ ਉਸਨੇ ਮੈਨੂੰ ਮੈਸੇਜ ਭੇਜਿਆ ਕਿ Avtar Singh Kamboj, hi, how are you? ਤਾਂ ਮੈਂ ਉਸਨੂੰ ਰਿਪਲਾਈ ਕਰ ਦਿੱਤਾ ਕਿ who are you please, ਕਿ ਤੁਸੀਂ ਦੱਸੋ ਕਿ ਕਿਰਪਾ ਕਰਕੇ ਕਿ ਤੁਸੀਂ ਕੌਣ ਹੋ। ਤਾਂ ਉਸਨੇ ਫਿਰ ਮੈਨੂੰ ਦੱਸਿਆ, ਕਹਿੰਦਾ hi, I am Anjali Sharma, we are hiring freelancers for a new project with part time and full time option, may I share the detail with you? ਕਹਿੰਦੇ ਕਿ ਅਸੀਂ ਫਰੀਲਾਂਸਰਜ਼ ਬੰਦੇ ਰੱਖਣੇ ਚਾਹੁੰਦੇ ਹਾਂ ਜਿਹੜੇ ਨਵੇਂ-ਨਵੇਂ ਪ੍ਰੋਜੈਕਟ ਦੇ ਵਿੱਚ, ਸਾਡੇ ਪ੍ਰੋਜੈਕਟ ਦੇ ਵਿੱਚ ਕੰਮ ਕਰਨਗੇ, ਕਿਆ ਮੈਂ ਤੁਹਾਡੇ ਨਾਲ ਡਿਟੇਲ ਸਾਂਝੀ ਕਰ ਸਕਦੀ ਹਾਂ? ਉਸ ਦੇ ਵੱਲੋਂ ਮੈਨੂੰ ਅੰਜਲੀ ਸ਼ਰਮਾ ਦੇ ਵੱਲੋਂ ਕਿਹਾ ਗਿਆ। ਤਾਂ ਮੈਂ ਉਸ ਨੂੰ ਰਿਪਲਾਈ ਕੀਤਾ ਕਿ ਯੈਸ ਆਫ ਕੋਰਸ, ਮੈਨੂੰ ਕਰੋ ਤੁਸੀਂ ਸਾਂਝਾ। ਉਸ ਤੋਂ ਬਾਅਦ ਫਿਰ ਅੰਜਲੀ ਸ਼ਰਮਾ ਦੇ ਵੱਲੋਂ ਮੈਨੂੰ ਇੱਕ ਹੋਰ ਮੈਸੇਜ ਭੇਜਿਆ ਜਾਂਦਾ ਹੈ, ਉੱਪਰ ਲਿਖਿਆ ਹੋਇਆ ਕਿ Avtar Singh Kamboj job detail, the task is very simple, only you need to subscribe and like the YouTube channel we provide. ਕਹਿੰਦੇ ਬਹੁਤ ਸੌਖਾ ਤੁਹਾਨੂੰ ਟਾਸਕ ਦੇਵਾਂਗੇ, YouTube channel ਹੋਣਗੇ, ਤੁਹਾਨੂੰ ਸਿਰਫ Like ਅਤੇ ਸਬਸਕ੍ਰਾਈਬ ਕਰਨਾ ਹੈ। ਕੱਲੀ ਕੱਲੀ ਟਾਸਕ ਦੀ ਤੁਹਾਨੂੰ ਪੰਜਾਹ ਰੁਪਏ ਪੇਮੈਂਟ ਮਿਲੇਗੀ ਅਤੇ ਪੱਚੀ ਟਾਸਕ ਤੁਸੀਂ ਦਿਨ ਵਿੱਚ ਕਰਨੇ ਹੋਣਗੇ ਕਹਿੰਦੇ।
ਹੁਣ ਪੱਚੀ ਟਾਸਕ ਦਾ ਮਤਲਬ ਕਿ ਸਾਢੇ ਬਾਰਾਂ ਸੌ ਰੁਪਈਆ ਤਾਂ ਕਮ ਸੇ ਕਮ ਮੈਨੂੰ ਬਣਨ ਲੱਗ ਜਾਣੇ ਹੈ। ਤਾਂ ਅੱਗੇ ਮੈਂ ਡਿਟੇਲ ਪੜ੍ਹੀ, ਕਹਿੰਦੇ daily pay out, earn money every day based on completed task। ਤੁਸੀਂ ਟਾਸਕ ਨੂੰ ਕੰਪਲੀਟ ਕਰ ਦੋਗੇ ਤਾਂ ਹੀ ਤੁਹਾਡੇ ਖਾਤੇ ਵਿੱਚ ਪੈਸੇ ਪੈਣਗੇ ਅਤੇ ਤੁਹਾਡਾ ਅਰਨਿੰਗ ਪੋਟੈਂਸ਼ੀਅਲ ਕਹਿੰਦੇ ਤੁਸੀਂ ਪੰਦਰਾਂ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਰੋਜ਼ਾਨਾ ਪੈਸੇ ਕਮਾ ਸਕਦੇ ਹੋ। ਟਰਾਇਲ ਟਾਸਕ, ਪਹਿਲਾਂ ਤੁਹਾਨੂੰ ਇੱਕ ਟਰਾਇਲ ਦੇ ਵਜੋਂ ਟਾਸਕ ਦਵਾਂਗੇ, ਜੇਕਰ ਤੁਸੀਂ ਉਸ ਨੂੰ ਕੰਪਲੀਟ ਕਰ ਲਿੱਤਾ ਤਾਂ ਡੇਢ ਸੌ ਰੁਪਇਆ ਇੰਸਟੈਂਟ ਤੁਹਾਨੂੰ ਪ੍ਰਾਪਤ ਹੁਣੇ ਹੋ ਜਾਏਗਾ। ਕਹਿੰਦੀ shall I send you the task link? ਫਿਰ ਮੈਸੇਜ ਦੇ ਅਖੀਰ ਦੇ ਵਿੱਚ ਮੈਨੂੰ ਫਿਰ ਪੁੱਛਦੀ ਹੈ ਅੰਜਲੀ ਸ਼ਰਮਾ ਕਿ ਕਹਿੰਦੀ shall I send you the task link? ਮੈਂ ਕਿਹਾ ਭੇਜੋ, ਜ਼ਰੂਰ ਭੇਜੋ, ਮੈਂ ਯੈਸ ਲਿਖ ਦਿੱਤਾ। ਤਾਂ ਫਿਰ ਉਸ ਦੇ ਵੱਲੋਂ ਮੈਨੂੰ ਮੈਸੇਜ ਭੇਜਿਆ ਗਿਆ ਹੈ ਪਹਿਲੇ ਟਾਸਕ ਵਾਲਾ। ਟਾਸਕ ਨੰਬਰ ਇੱਕ ਲਿਖਿਆ ਹੋਇਆ ਹੈ, ਰਿਵਾਰਡ ਡੇਢ ਸੌ ਰੁਪਿਆ ਹੈ। ਇਹ ਕਿਉਂਕਿ ਟਰਾਇਲ ਟਾਸਕ ਦੱਸਿਆ ਗਿਆ ਸੀਗਾ, ਉੱਪਰ ਦੱਸਿਆ ਸੀ ਕਿ ਟਰਾਇਲ ਟਾਸਕ ਹੈ, ਡੇਢ ਸੌ ਰੁਪਏ ਉਸੇ ਵਕਤ ਤੁਹਾਨੂੰ ਪ੍ਰਾਪਤ ਹੋ ਜਾਣਗੇ। ਸੋ ਉਸੇ ਤਰ੍ਹਾਂ ਮੈਨੂੰ ਟਾਸਕ ਇੱਕ ਆ ਗਿਆ, ਰਿਵਾਰਡ ਉਸ ਦੇ ਉੱਪਰ ਲਿਖਿਆ ਹੈ ਡੇਢ ਸੌ ਰੁਪਿਆ। ਕਹਿੰਦੇ you are all set, please follow the step below the to complete this quick two minute task and claim your ਡੇਢ ਸੌ ਰੁਪਏ ਰਿਵਾਰਡ। ਕਹਿੰਦੀ ਡੇਢ ਸੌ ਰੁਪਏ ਰਿਵਾਰਡ ਪ੍ਰਾਪਤ ਕਰੋ, ਫਟਾਫਟ ਇਸ ਟਾਸਕ ਨੂੰ ਕੰਪਲੀਟ ਕਰੋ ਕਹਿੰਦੇ। ਉਸ ਤੋਂ ਅੱਗੇ ਲਿਖਿਆ ਹੋਇਆ ਕਿ search for the YouTube channel at Tata ਦੋ ਸੌ ਪੰਜਾਹ ਡੈਸ਼ ਡਬਲਿਊ ਪੰਜ ਐਸ। ਇਹ ਉਹਨਾਂ ਨੇ ਲਿਖਿਆ ਹੋਇਆ ਕਿਉਂਕਿ YouTube channel ਦੇ ਯੂਜ਼ਰ ਨੇਮ ਹੁੰਦੇ ਨੇ, ਉਹ ਅਕਸਰ ਐਟ ਦਾ ਰੇਟ ਕਰਕੇ ਹੁੰਦੇ ਨੇ ਅਤੇ ਸਾਡੇ Bai G Punjabi ਚੈਨਲ ਦਾ user name at the rate Bai G Punjabi ਹੈ। ਸੋ ਇੱਥੇ ਐਟ ਦਾ ਰੇਟ ਟਾਟਾ ਦੋ ਸੌ ਪੰਜਾਹ ਕਰਕੇ ਕੁਝ ਅੱਖਰ ਲਿਖੇ ਹੋਏ ਨੇ। ਉਸ ਤੋਂ ਬਾਅਦ ਔਰ ਕਲਿੱਕ ਦਿਸ ਲਿੰਕ ਲਿਖਿਆ ਹੋਇਆ ਹੈ। ਅੱਗੇ ਇੱਕ ਲਿੰਕ ਮੌਜੂਦ ਹੈ ਜੋ ਨੀਲੇ ਅੱਖਰਾਂ ਦੇ ਵਿੱਚ ਇਸ ਵਕਤ ਸਾਨੂੰ ਨਜ਼ਰ ਆ ਰਿਹਾ ਹੈ। ਇਸ ਲਿੰਕ ਦੇ ਉੱਪਰ ਕਲਿੱਕ ਕਰਨਾ ਪਊਗਾ। Subscribe to the channel and like any one video, ਕਹਿੰਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਉਸ ਤੋਂ ਬਾਅਦ ਕਿਸੇ ਵੀ ਵੀਡੀਓ ਨੂੰ ਤੁਸੀਂ ਇੱਕ Like ਕਰਨਾ ਇਕੱਲਾ, ਇੱਕ Like ਕਰਦੇ ਸਾਰ ਤੁਹਾਨੂੰ ਡੇਢ ਸੌ ਰੁਪਏ ਮਿਲ ਜਾਣਾ। Then send me a complete task screenshot, ਕਹਿੰਦੇ ਉਸ ਤੋਂ ਬਾਅਦ ਤੁਸੀਂ ਸਕਰੀਨਸ਼ਾਟ ਸਾਨੂੰ ਪਾਣਾ ਹੈ ਕਿ ਮੈਂ ਆ ਦੇਖੋ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿੱਤਾ ਹੈ ਜਾਂ Like ਕਰ ਲਿੱਤਾ ਹੈ। ਸੋ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮੈਸੇਜ ਭੇਜਿਆ ਕਿ the link is not opening। ਮੈਂ ਕਿਹਾ ਲਿੰਕ ਨਹੀਂ ਖੁੱਲ੍ਹ ਰਿਹਾ। ਹਾਲਾਂਕਿ ਲਿੰਕ ਨੇ ਖੁੱਲ੍ਹ ਜਾਣਾ ਸੀ, ਮੈਨੂੰ ਪਤਾ ਸੀ ਸਾਰਾ ਸਿਸਟਮ, ਪਰੰਤੂ ਮੈਂ ਉਹਨਾਂ ਨੂੰ ਮੈਸੇਜ ਭੇਜਿਆ, ਮੈਂ ਦੇਖਣਾ ਚਾਹੁੰਦਾ ਸੀ ਕਿ ਅੱਗੇ ਇਹ ਕਿਸ ਤਰ੍ਹਾਂ ਕੀ ਕੁਝ ਕਰਨਾ ਚਾਹੁੰਦੇ ਨੇ। ਜਦੋਂ ਮੈਂ ਮੈਸੇਜ ਭੇਜਿਆ ਕਿ the link is not opening, ਤਾਂ ਉਸ ਤੋਂ ਬਾਅਦ ਫਿਰ ਮੈਨੂੰ ਰਿਪਲਾਈ ਆਂਦਾ, ਕਹਿੰਦੇ ਕਿ dear kindly send me screenshot, ਕਹਿੰਦੇ ਤੁਸੀਂ ਪਿਆਰਿਓ ਕਿਰਪਾ ਕਰਕੇ ਸਕਰੀਨਸ਼ਾਟ ਭੇਜੋ। ਤਾਂ ਫਿਰ ਮੈਂ ਇਹੀ ਵਾਲਾ ਸਕਰੀਨਸ਼ਾਟ ਜੋ ਉੱਪਰ ਇਹ ਉਹਨਾਂ ਦਾ ਮੈਸੇਜ ਆਇਆ ਹੋਇਆ ਸੀ, ਇਸੇ ਨੂੰ ਸਕਰੀਨਸ਼ਾਟ ਲੈ ਲੈਂਦਾ ਅਤੇ ਫਿਰ ਮੈਂ ਇਸ ਨੂੰ ਸਕਰੀਨਸ਼ਾਟ ਨੂੰ ਫੇਰ ਭੇਜ ਦਿੰਦਾ। ਉਸ ਤੋਂ ਬਾਅਦ ਫਿਰ ਮੈਨੂੰ ਮੈਸੇਜ ਆਂਦਾ, ਕਹਿੰਦੇ dear the link is fine, please try again। ਕਹਿੰਦੇ ਲਿੰਕ ਬਹੁਤ ਵਧੀਆ ਹੈ, ਕੋਈ ਦਿੱਕਤ ਨਹੀਂ ਨਾ ਖੁੱਲ੍ਹਣ ਵਾਲੀ, ਤੁਸੀਂ ਫਿਰ ਦੁਬਾਰੇ ਕੋਸ਼ਿਸ਼ ਕਰੋ ਇੱਕ ਵਾਰੀ। ਫਿਰ ਮੈਂ ਮੈਸੇਜ ਉਹਨਾਂ ਨੂੰ ਕਿਹਾ ਹੈ, ਹਾਲਾਂਕਿ ਮੈਂ ਕੁਝ ਵਕਫੇ ਤੋਂ ਬਾਅਦ ਮੈਸੇਜ ਭੇਜ ਰਿਹਾ ਕਿਉਂਕਿ ਮੈਂ ਕੁਝ ਹੋਰ ਕੰਮ ਵੀ ਕਰ ਰਿਹਾ ਸੀਗਾ। ਤਾਂ ਮੈਂ ਲਗਭਗ ਵੀਹ ਪੱਚੀ ਮਿੰਟ ਦੇ ਵਕਫੇ ਤੋਂ ਬਾਅਦ ਫਿਰ ਮੈਂ ਕਿਹਾ ਨਹੀਂ ਹੋ ਰਿਹਾ ਕਿ ਲਿੰਕ ਨਹੀਂ ਖੁੱਲ੍ਹ ਰਿਹਾ ਜੀ। ਤਾਂ ਉਸ ਤੋਂ ਬਾਅਦ ਮੈਨੂੰ ਉਹੀ ਵਾਲਾ ਮੈਸੇਜ ਲਿੰਕ ਵਾਲਾ ਦੁਬਾਰੇ ਭੇਜ ਦਿੱਤਾ ਜਾਂਦਾ ਹੈ।
ਉਸ ਤੋਂ ਬਾਅਦ ਫਿਰ ਦੁਬਾਰਾ ਮੈਸੇਜ ਆਉਣ ਤੋਂ ਬਾਅਦ ਮੈਂ ਫਿਰ ਕਹਿ ਦਿੱਤਾ ਕਿ ਨਹੀਂ ਖੁੱਲ੍ਹਦਾ ਜੀ। ਤਾਂ ਉਸ ਤੋਂ ਬਾਅਦ ਉਹ ਸਾਇਲੈਂਟ ਹੋ ਗਏ ਅਤੇ ਉਹਨਾਂ ਮੈਨੂੰ ਕੋਈ ਮੇਰੇ ਨਾਲ ਚੈਟਿੰਗ ਨਹੀਂ ਕੀਤੀ ਅਤੇ ਕੁਝ ਦੇਰ ਬਾਅਦ ਉਹ ਗਰੁੱਪ ਛੱਡ ਕੇ ਦੌੜ ਗਏ। ਅਤੇ ਇਸ ਗਰੁੱਪ ਦੇ ਵਿੱਚ ਮੈਂ ਅਤੇ ਕੇਵਲ ਉਹ ਗਰੁੱਪ ਬਣਾਉਣ ਵਾਲਾ ਵਿਅਕਤੀ ਦੋਨੋਂ ਹੀ ਮੈਂਬਰ ਸਨ ਕੇਵਲ, ਅਤੇ ਉਹਨਾਂ ਦੇ ਗਰੁੱਪ ਛੱਡਣ ਤੋਂ ਬਾਅਦ ਹੁਣ ਇਸ ਗਰੁੱਪ ਦੇ ਵਿੱਚ ਮੈਂ ਗਰੁੱਪ ਐਡਮਿਨ ਬਣ ਕੇ ਰਹਿ ਗਿਆ ਹਾਂ। ਹੁਣ ਜਦੋਂ ਉਸ ਨੰਬਰ 'ਤੇ ਮੈਂ ਫੋਨ ਕਰਦਾ, ਟਰੂ ਕਾਲਰ ਦੇ ਉੱਪਰ ਸੰਜੇ ਨਾਮ ਲਿਖਿਆ ਹੋਇਆ ਆਉਂਦਾ ਅਤੇ ਮੱਧ ਪ੍ਰਦੇਸ਼ ਦੇ ਕਿਸੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਦਾ ਇਹ ਨੰਬਰ ਸੀਗਾ ਅਤੇ ਉਸ ਦੇ ਵੱਲੋਂ ਮੈਨੂੰ ਦੱਸਿਆ ਗਿਆ ਕਿ ਉਸ ਦੇ ਵੱਲੋਂ ਕਿਸੇ ਐਪ ਨੂੰ ਡਾਊਨਲੋਡ ਕੀਤਾ ਗਿਆ ਸੀ ਅਤੇ ਉਸ ਨੂੰ ਵੀ ਖੁਦ ਪਤਾ ਨਹੀਂ ਚੱਲਿਆ ਕਿ ਕਿਸ ਤਰ੍ਹਾਂ ਇਹ ਗਰੁੱਪ ਬਣ ਗਏ ਅਤੇ ਕਿਸ ਤਰ੍ਹਾਂ ਮੈਸੇਜ ਆਣੇ ਜਾਣੇ ਸ਼ੁਰੂ ਹੋ ਗਏ ਅਤੇ ਉਸ ਦੇ ਵੱਲੋਂ ਹੁਣ ਇਸ ਐਪ ਨੂੰ ਡਿਲੀਟ ਕਰ ਦਿੱਤਾ ਗਿਆ ਹੈ। ਕੁੱਲ ਮਿਲਾ ਕੇ ਧੋਖਾਧੜੀ ਕਰਨ ਵਾਲੇ ਲੋਕ ਕੁਝ ਨੰਬਰਾਂ ਨੂੰ ਪਹਿਲਾਂ ਸ਼ਿਕਾਰ ਬਣਾਉਂਦੇ ਆ ਅਤੇ ਉਹ ਨੰਬਰਾਂ ਦੇ ਦੁਆਰਾ ਫਿਰ ਹੋਰ ਨੰਬਰਾਂ ਦੇ ਨਾਲ ਕੰਟੈਕਟ ਕਰਕੇ ਉਹਨਾਂ ਦੇ ਨਾਲ ਧੋਖਾਧੜੀ ਕਰਦੇ ਆ। ਸੋ ਦੋਸਤੋ, ਇਸ ਤਰ੍ਹਾਂ ਦੇ ਸੌਖੇ ਤਰੀਕੇ ਦੇ ਨਾਲ ਪੈਸੇ ਕਮਾਉਣ ਦੇ ਤੁਹਾਨੂੰ ਜੋ ਆਫਰ ਆਉਂਦੇ ਨੇ, ਇਸ ਤਰ੍ਹਾਂ ਦੇ ਲੋਕ WhatsApp ਦੇ ਉੱਪਰ ਜਾਂ ਹੋਰ ਮਾਧਿਅਮ ਦੇ ਨਾਲ ਦਿੰਦੇ ਨੇ, ਇਹ ਆਮ ਤੌਰ ਦੇ ਉੱਪਰ fraud ਹੁੰਦੇ ਨੇ ਅਤੇ ਤੁਹਾਡੇ ਨਾਲ ਧੋਖਾਧੜੀ ਕਰਨ ਵਾਲੇ ਹੁੰਦੇ ਨੇ। ਸੋ ਜੇਕਰ ਇਹਨਾਂ ਦੇ ਵੱਲੋਂ ਦਿੱਤੇ ਹੋਏ ਇਸ ਲਿੰਕ ਨੂੰ ਮੈਂ ਖੋਲ੍ਹ ਲੈਂਦਾ ਜਾਂ ਕੋਈ ਹੋਰ ਵਿਅਕਤੀ ਖੋਲ੍ਹ ਲਵੇ, ਤਾਂ ਉਸ ਤੋਂ ਬਾਅਦ ਤੁਹਾਡਾ ਡਾਟਾ ਸਾਰਾ ਇਹਨਾਂ ਦੇ ਕੋਲ ਸ਼ੇਅਰ ਹੋ ਜਾਂਦਾ ਹੈ ਅਤੇ ਤੁਹਾਡੇ ਅਕਾਊਂਟ ਦੀ ਇਨਫੋਰਮੇਸ਼ਨ ਇਹਨਾਂ ਕੋਲ ਪਹੁੰਚ ਜਾਂਦੀ ਹੈ ਅਤੇ ਫਿਰ ਇਹ ਤੁਹਾਡੇ ਅਕਾਊਂਟ ਨੂੰ ਮਿੰਟੋ ਮਿੰਟੀ ਖਾਲੀ ਕਰ ਦਿੰਦੇ ਨੇ ਅਤੇ ਫਿਰ ਤੁਸੀਂ ਹੱਥ ਮਲਦੇ ਰਹਿ ਜਾਂਦੇ ਹੈ ਕਿ ਥੋੜ੍ਹੇ ਜਿਹੇ ਪੈਸੇ ਦੇ ਸੌਖੇ ਤਰੀਕੇ ਨਾਲ ਪੈਸੇ ਕਮਾਉਣ ਦੇ ਲਾਲਚ ਦੇ ਵਿੱਚ ਯਾਰ ਫਿਰ ਤੁਸੀਂ ਸੋਚਦੇ ਕਿ ਮੇਰੇ ਕੋਲ ਜਿਹੜੇ ਮੇਰੇ ਖਾਤੇ ਦੇ ਵਿੱਚ ਪੈਸੇ ਪਏ ਸੀ ਉਹ ਵੀ ਇਹਨਾਂ ਦੇ ਵੱਲੋਂ ਚੁਰਾ ਲਿੱਤੇ ਗਏ ਹੈ, ਠੱਗ ਲਿੱਤੇ ਗਏ ਨੇ, ਕੱਢ ਲਿੱਤੇ ਗਏ ਨੇ। ਸੋ ਵੀਰੋ ਦੋਸਤੋ, ਬਹੁਤ ਚੌਕਸ ਹੋਣ ਦੀ ਤੁਹਾਨੂੰ ਜ਼ਰੂਰਤ ਹੈ। ਇਸ ਜਾਗਰੂਕਤਾ ਭਰੀ ਵੀਡੀਓ ਨੂੰ, ਇਸ ਮੇਰੇ ਤਜਰਬੇ ਨੂੰ ਤੁਸੀਂ ਹੋਰਾਂ ਦੇ ਨਾਲ ਵੀ ਸਾਂਝਾ ਜ਼ਰੂਰ ਕਰਿਓ। ਤਾਂ ਫਿਰ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਇਹ ਵੀਡੀਓ ਪਸੰਦ ਜ਼ਰੂਰ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਹੋਰਾਂ ਨੂੰ ਜਾਗਰੂਕ ਕਰਨ ਦੇ ਲਈ ਇਸ ਵੀਡੀਓ ਨੂੰ Like ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਧੰਨਵਾਦ ਦੋਸਤੋ। ਜਾਗਰੂਕ ਬਣੋ, ਜਾਣਕਾਰ ਬਣੋ, ਚੌਕਸ ਰਹੋ ਅਤੇ ਨਾਲ ਹੀ ਨੋਟ ਕਰ ਲਓ ਕਿ ਪੈਸੇ ਕਮਾਉਣ ਦੇ ਅਜਿਹੇ ਸੌਖੇ ਤਰੀਕਿਆਂ ਵਾਲੇ ਆਫਰਾਂ ਦੇ ਵਿੱਚ ਤੁਹਾਡੇ ਨਾਲ ਧੋਖਾਧੜੀ ਹੋਣ ਦੀ ਸੰਭਾਵਨਾਵਾਂ ਵੀ ਵਧੇਰੇ ਹੁੰਦੀਆਂ ਨੇ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।